ਸਪੀਕਰ ਸਾਹਿਬ।
ਮੁੜ ਬਾਪੂ ਨੂੰ ਬੋਲ ਲੈਣ ਦੀਏ। ਜਦੋ ਬਾਪੂ ਹੱਥ ਖੜ੍ਹਾ ਕਰਦਾ, ਉਦੋਂ ਬੈਠ ਜਾਈਦਾ। ਚਲ ਆਓ ਜੀ, ਆਓ ਜੀ, ਬੋਲੋ ਜੀ, ਬੋਲੋ। ਰਾਣਾ ਗੁਰਜੀਤ ਜੀ, ਰਾਣਾ ਗੁਰਜੀਤ ਜੀ।
ਮੈਂ ਬਾਅਦ ਚ ਬੋਲੂ।
ਨਹੀਂ ਨਹੀਂ, ਇਹ ਤਾਂ
ਦਰਿਆ ਤੇ ਲਓ ਤੁਸੀਂ।
ਮੈਂ- ਬਾਪੂ ਦਾ ਬਾਪੂ।
ਦਰਿਆ ਤੇ ਲਓ।
ਦੇਖੋ ਸਰ, ਆਪਾਂ ਬੱਚਿਆਂ ਨੂੰ ਸਿਖਾਉਣਾ ਹੈ ਕਿ ਬਜ਼ੁਰਗਾਂ ਦੀ ਇੱਜ਼ਤ ਕਰਨੀ ਹੈ। ਹਾਂ, ਰਾਣਾ ਗੁਰਜੀਤ ਜੀ।
ਹੁਣ ਬਾਪੂ ਨੂੰ ਬੋਲ ਲੈਣ ਦਵੋ। ਜਦੋ ਬਾਪੂ ਹੱਥ ਖੜ੍ਹਾ ਕਰਦਾ ਤੇ ਸਾਨੂੰ ਸਾਰਿਆਂ ਨੂੰ ਬੈਠ ਜਾਣਾ ਚਾਹੀਦਾ ਹੈ। ਇਹ ਨਜ਼ਾਰਾ ਅੱਜ ਦੇਖਣ ਨੂੰ ਮਿਲਿਆ ਪੰਜਾਬ ਵਿਧਾਨ ਸਭਾ ਦੇ ਵਿੱਚ, ਕਿਉਂਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਪਿਓ ਪੁੱਤ ਦੀ ਜੋੜੀ, ਕਾਂਗਰਸ ਦੇ ਐਮਐਲਏ ਰਾਣਾ ਗੁਰਜੀਤ ਸਿੰਘ ਤੇ ਉਸ ਤੋਂ ਬਾਅਦ ਉਹਨਾਂ ਦੇ ਪੁੱਤ ਆਜ਼ਾਦ ਐਮਐਲਏ ਰਾਣਾ ਇੰਦਰ ਪ੍ਰਤਾਪ ਸਿੰਘ। ਜਦੋ ਵਿਧਾਨ ਸਭਾ ਦੇ ਵਿੱਚ ਅੱਜ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਸਿੱਧਾ ਬੋਲਣਾ ਸ਼ੁਰੂ ਕਰ ਦਿੱਤਾ ਤੇ ਨਾਲ ਦੀ ਨਾਲ ਰਾਣਾ ਗੁਰਜੀਤ ਸਿੰਘ ਨੇ, ਕਾਂਗਰਸ ਦੇ ਐਮਐਲਏ ਰਾਣਾ ਗੁਰਜੀਤ ਸਿੰਘ ਨੇ ਵੀ ਆਪਣਾ ਹੱਥ ਖੜ੍ਹਾ ਕਰ ਦਿੱਤਾ ਬੋਲਣ ਵਾਸਤੇ। ਪਰ ਇਸ ਤੋਂ ਬਾਅਦ ਜਿਹੜੇ ਆਪਣੇ ਸਪੀਕਰ ਸਾਹਿਬ ਸੀਗੇ ਸੰਧਵਾਂ ਸਾਹਿਬ, ਉਹਨਾਂ ਨੇ ਇਹ ਕਿਹਾ ਕਿ ਹੁਣ ਤੁਸੀਂ ਬੈਠ ਜਾਓ, ਬਾਪੂ ਜੀ ਦਾ ਹੱਥ ਖੜ੍ਹਾ ਹੋ ਗਿਆ, ਹੁਣ ਬਾਪੂ ਨੂੰ ਬੋਲ ਲੈਣ ਦਵੋ, ਕਿਉਂਕਿ ਜਦੋ ਬਾਪੂ ਦਾ ਹੱਥ ਖੜ੍ਹਾ ਹੁੰਦਾ ਉਦੋਂ ਸਾਨੂੰ ਬੈਠ ਜਾਣਾ ਚਾਹੀਦਾ ਹੈ। ਉਸ ਤੋਂ ਬਾਅਦ ਸਪੀਕਰ ਸਾਹਿਬ ਨੂੰ ਜਵਾਬ ਦਿੰਦਿਆਂ ਹੋਇਆ ਗੁਰਜੀਤ ਸਿੰਘ ਨੇ ਕਿਹਾ ਕਿ ਕੋਈ ਗੱਲ ਨਹੀਂ ਸੰਧਵਾਂ ਸਾਹਿਬ, ਤੁਹਾਡਾ ਦਿਲ ਬਹੁਤ ਵੱਡਾ ਹੈ, ਪਰ ਮੇਰੇ ਪੁੱਤ ਨੂੰ ਬੋਲ ਲੈਣ ਦਵੋ। ਪਰ ਉਸ ਤੋਂ ਬਾਅਦ ਸਪੀਕਰ ਸਾਹਿਬ ਨੇ ਜਵਾਬ ਦਿੰਦਿਆਂ ਹੋਇਆ ਗੁਰਜੀਤ ਸਿੰਘ ਨੂੰ ਕਿਹਾ ਕਿ ਨਹੀਂ, ਆਪਾਂ ਨੂੰ ਬੱਚਿਆਂ ਨੂੰ ਇਹ ਵੀ ਸਿਖਾਉਣਾ ਚਾਹੀਦਾ ਕਿ ਵੱਡਿਆਂ ਦੀ, ਬਜ਼ੁਰਗਾਂ ਦੀ, ਸਾਨੂੰ ਸਾਡੇ ਪੇਰੈਂਟਸ ਦੀ ਇੱਜ਼ਤ ਕਿਵੇਂ ਕਰਨੀ ਚਾਹੀਦੀ ਹੈ।
ਜੀ ਪਲੀਜ਼ ਰਾਣਾ ਜੀ, ਅ, ਰਾਣਾ ਆਪਣੇ ਅ,
ਅ, ਅ, ਸਪੀਕਰ ਸਾਹਿਬ।
ਮੁੜ ਬਾਪੂ ਨੂੰ ਬੋਲ ਲੈਣ ਦੀਏ। ਜਦੋ ਬਾਪੂ ਹੱਥ ਖੜ੍ਹਾ ਕਰਦਾ, ਉਦੋਂ ਬੈਠ ਜਾਈਦਾ। ਚਲ ਆਓ ਜੀ, ਆਓ ਜੀ, ਬੋਲੋ ਜੀ, ਬੋਲੋ। ਰਾਣਾ ਗੁਰਜੀਤ ਜੀ, ਰਾਣਾ ਗੁਰਜੀਤ ਜੀ।
ਮੈਂ ਬਾਅਦ ਚ ਬੋਲੂ।
ਨਹੀਂ ਨਹੀਂ, ਇਹ ਤਾਂ
ਦਰਿਆ ਤੇ ਲਓ ਤੁਸੀਂ।
ਮੈਂ- ਬਾਪੂ ਦਾ ਬਾਪੂ।
ਦਰਿਆ ਤੇ ਲਓ।
ਦੇਖੋ ਸਰ, ਆਪਾਂ ਬੱਚਿਆਂ ਨੂੰ ਸਿਖਾਉਣਾ ਹੈ ਕਿ ਬਜ਼ੁਰਗਾਂ ਦੀ ਇੱਜ਼ਤ ਕਰਨੀ ਹੈ। ਹਾਂ, ਰਾਣਾ ਗੁਰਜੀਤ ਜੀ, ਜੀ।
ਮੰਤਰੀ ਜੀ ਹਰ ਗੱਲ ਦਾ ਸੋਲੂਸ਼ਨ ਦੇਣ ਦੀ ਗੱਲ ਕਰਦੇ ਆ, ਠੀਕ ਹੈ, ਅੱਛੀ ਬਾਤ ਹੈ। ਔਰ ਮੈਂ ਤਾਂ ਇੱਕ ਗੱਲ ਕਹਾਂਗਾ ਕਿ ਅੱਜ ਕੱਲ ਮੌਸਮ ਦਾ ਮੈਟ ਡਿਪਾਰਟਮੈਂਟ ਪਹਿਲਾਂ ਦੱਸ ਦਿੱਤਾ ਦੱਸ ਦਿੰਦਾ ਕਿ ਮੀਂਹ ਕਿੰਨਾ ਪੈਣਾ, ਕਿਹੜੀ ਏਰੀਏ 'ਚ ਪੈਣਾ। ਸੋ ਕੈਲਕੂਲੇਸ਼ਨ ਹੋ ਜਾਂਦੀ ਆ ਕਿ ਇਸ ਡੈਮ ਦੇ ਵਿੱਚ ਕਿੰਨਾ ਪਾਣੀ ਦਾ ਲੈਵਲ ਉੱਚਾ ਜਾਏਗਾ। ਪਿਛਲੇ ਸਾਲਾਂ 'ਚ ਜੋ ਸਾਡੇ ਨਾਲ ਹੋਇਆ, ਉਹ ਬਹੁਤ ਮਾੜਾ ਹੋਇਆ ਸਪੀਕਰ ਸਾਹਿਬ, ਤੇ ਲੋਕਾਂ ਦੀਆਂ ਜਾਨਾਂ ਗਈਆਂ, ਫਸਲਾਂ ਗਈਆਂ, ਸਰਕਾਰ ਦੀਆਂ ਸੜਕਾਂ ਟੁੱਟੀਆਂ। ਹੁਣ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਯੁੱਗ ਆ। ਕੀ ਆਪਾਂ ਇਹੋ ਜਿਹੀ ਕੋਈ ਸਟੱਡੀ ਕਰਾਈ ਕਰਾਈਓ ਆ ਜਿਹੜੀ ਟਾਈਮ ਟੂ ਟਾਈਮ ਸਾਨੂੰ ਦੱਸੇ ਕਿ ਲੈਵਲ ਸਾਡਾ ਉੱਪਰ ਜਾ ਰਿਹਾ, ਇਕੱਠਾ ਪਾਣੀ ਛੱਡਣ ਦੀ ਬਜਾਏ ਆਪਾਂ ਕੰਟਰੋਲਡ ਪਾਣੀ ਛੱਡੀਏ ਤਾਂ ਕਿ ਲੋਕਾਂ ਦੇ ਹੜ੍ਹ ਨਾ ਆਵੇ?
ਹੁਣ ਬਾਪੂ ਨੂੰ ਬੋਲ ਲੈਣ ਦਵੋ। ਜਦੋ ਬਾਪੂ ਹੱਥ ਖੜ੍ਹਾ ਕਰਦਾ ਤੇ ਸਾਨੂੰ ਸਾਰਿਆਂ ਨੂੰ ਬੈਠ ਜਾਣਾ ਚਾਹੀਦਾ ਹੈ। ਇਹ ਨਜ਼ਾਰਾ ਅੱਜ ਦੇਖਣ ਨੂੰ ਮਿਲਿਆ ਪੰਜਾਬ ਵਿਧਾਨ ਸਭਾ ਦੇ ਵਿੱਚ, ਕਿਉਂਕਿ ਪੰਜਾਬ ਵਿਧਾਨ ਸਭਾ ਦੇ ਵਿੱਚ ਪਿਓ ਪੁੱਤ ਦੀ ਜੋੜੀ, ਕਾਂਗਰਸ ਦੇ ਐਮਐਲਏ ਰਾਣਾ ਗੁਰਜੀਤ ਸਿੰਘ ਤੇ ਉਸ ਤੋਂ ਬਾਅਦ ਉਹਨਾਂ ਦੇ ਪੁੱਤ ਆਜ਼ਾਦ ਐਮਐਲਏ ਰਾਣਾ ਇੰਦਰ ਪ੍ਰਤਾਪ ਸਿੰਘ। ਜਦੋ ਵਿਧਾਨ ਸਭਾ ਦੇ ਵਿੱਚ ਅੱਜ ਰਾਣਾ ਇੰਦਰ ਪ੍ਰਤਾਪ ਸਿੰਘ ਨੇ ਸਿੱਧਾ ਬੋਲਣਾ ਸ਼ੁਰੂ ਕਰ ਦਿੱਤਾ ਤੇ ਨਾਲ ਦੀ ਨਾਲ ਰਾਣਾ ਗੁਰਜੀਤ ਸਿੰਘ ਨੇ, ਕਾਂਗਰਸ ਦੇ ਐਮਐਲਏ ਰਾਣਾ ਗੁਰਜੀਤ ਸਿੰਘ ਨੇ ਵੀ ਆਪਣਾ ਹੱਥ ਖੜ੍ਹਾ ਕਰ ਦਿੱਤਾ ਬੋਲਣ ਵਾਸਤੇ। ਪਰ ਇਸ ਤੋਂ ਬਾਅਦ ਜਿਹੜੇ ਆਪਣੇ ਸਪੀਕਰ ਸਾਹਿਬ ਸੀਗੇ ਸੰਧਵਾਂ ਸਾਹਿਬ, ਉਹਨਾਂ ਨੇ ਇਹ ਕਿਹਾ ਕਿ ਹੁਣ ਤੁਸੀਂ ਬੈਠ ਜਾਓ, ਬਾਪੂ ਜੀ ਦਾ ਹੱਥ ਖੜਾ ਹੋ ਗਿਆ, ਹੁਣ ਬਾਪੂ ਨੂੰ ਬੋਲ ਲੈਣ ਦਿਵੋ, ਕਿਉਂਕਿ ਜਦੋਂ ਬਾਪੂ ਦਾ ਹੱਥ ਖੜਾ ਹੁੰਦਾ ਉਦੋਂ ਸਾਨੂੰ ਬੈਠ ਜਾਣਾ ਚਾਹੀਦਾ ਹੈ। ਉਸ ਤੋਂ ਬਾਅਦ ਸਪੀਕਰ ਸਾਹਿਬ ਨੂੰ ਜਵਾਬ ਦਿੰਦਿਆਂ ਹੋਇਆ ਗੁਰਜੀਤ ਸਿੰਘ ਨੇ ਕਿਹਾ ਕਿ ਕੋਈ ਗੱਲ ਨਹੀਂ ਸੰਧਵਾਂ ਸਾਹਿਬ, ਤੁਹਾਡਾ ਦਿਲ ਬਹੁਤ ਵੱਡਾ ਹੈ, ਪਰ ਮੇਰੇ ਪੁੱਤ ਨੂੰ ਬੋਲ ਲੈਣ ਦਿਵੋ। ਪਰ ਉਸ ਤੋਂ ਬਾਅਦ ਸਪੀਕਰ ਸਾਹਿਬ ਨੇ ਜਵਾਬ ਦਿੰਦਿਆਂ ਹੋਇਆ ਗੁਰਜੀਤ ਸਿੰਘ ਨੂੰ ਕਿਹਾ ਕਿ ਨਹੀਂ, ਆਪਾਂ ਨੂੰ ਬੱਚਿਆਂ ਨੂੰ ਇਹ ਵੀ ਸਿਖਾਉਣਾ ਚਾਹੀਦਾ ਕਿ ਵੱਡਿਆਂ ਦੀ, ਬਜ਼ੁਰਗਾਂ ਦੀ, ਸਾਨੂੰ ਸਾਡੇ ਪੇਰੈਂਟਸ ਦੀ ਇੱਜ਼ਤ ਕਿਵੇਂ ਕਰਨੀ ਚਾਹੀਦੀ ਹੈ।